ਅੱਜ ਦੇਣ ਮੰਗਲਵਾਰ ਸਮਾਂ ਕਰੀਬ 2 ਵਜੇ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਢਾਲੀਵਾਲ ਨੇ ਪੰਚਾਇਤ ਭਵਨ ਵਿਖੇ ਅਧਿਕਾਰੀਆਂ ਨਾਲ ਕੀਤੀ ਮੀਟਿੰਗ ਕੰਮਾਂ ਦਾ ਜਾਇਜ਼ਾ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਢਾਲੀਵਾਲ ਵੱਲੋਂ ਅੱਜ ਜ਼ਿਲ੍ਹਾ ਗੁਰਦਾਸਪੁਰ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦੀ ਪ੍ਰਗਤੀ ਦਾ ਜਾਇਜ਼ਾ ਲੈਣ ਦੇ ਲਈ ਅੱਜ ਸਥਾਨਕ ਪੰਚਾਇਤ ਭਵਨ ਵਿਖੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਮੀਟਿੰਗ ਦੌਰਾਨ ਵਿਧਾਨ ਸਭਾ ਹਲਕਾ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਮੌਜੂਦ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲੈਂਦੇ ਆ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਜ਼ਿਲ੍ਹੇ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਨੂੰ ਨਿਰਧਾਰਤ ਸਮੇਂ ਅੰਦਰ ਮੁਕੰਮਲ ਕੀਤਾ ਜਾਵੇ ਨਾਲ ਹੀ ਉਹਨਾਂ ਨੇ ਕਿਹਾ ਕਿ ਰੂਸ ਵਿੱਚ ਜਿਹੜੇ ਬੱਚੇ ਫਸੇ ਹੋਏ ਹਨ ਉਹਨਾਂ ਨੂੰ ਵਾਪਸ ਲਿਆਉਣ ਦੇ ਲਈ ਕੰਮ ਕੀਤਾ ਜਾ ਰਿਹਾ ਹੈ ਅਸੀਂ ਅੱਜ ਆਪਣੇ ਅਫਸਰਾਂ ਦੇ ਨਾਲ ਜ਼ਿਲ੍ਹੇ ਦੇ ਸਾਦੇ ਅਧਿਕਾਰੀਆਂ ਦੇ ਨਾਲ ਜਿਹੜਾ ਕਿਉਂਕਿ ਅੱਜ ਇੱਕ ਕੈਬਨ ਮਨਿਸਟਰ ਬੇਦੀ ਡਿਊਟੀ ਆ ਗਦਾਸਪੁਰ ਪਠਾਨਕੋਟ ਬੇ ਅਨੁਚਿਤ ਜਨ ਤੇ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਆ ਗਈ ਫਿਰ ਜਨਦਰ ਦੀ ਆ ਗਈ ਉਹ ਤੋਂ ਬਿਜੀ ਦੇ ਮੀਟਿੰਗ ਨਹੀਂ ਹੋਈ ਚਾਤਾਂ ਮਹੀਨੇ ਤੋਂ ਤੇ ਅੱਜ ਮੀਟਿੰਗ ਕਰਕੇ ਪੂਰੇ ਜ਼ਿਲ੍ਹੇ ਦਾ ਵਕਾਸ ਜਿਹੜਾ ਸ਼ਹਿਰਾਂ ਦਾ ਪਿੰਡਾਂ ਦਾ ਜੋ-ਜੋ ਸਮੱਸਿਆਵਾਂ ਉਹ ਡਿਸਕਸ ਕੀਤੀਆਂ ਕਿਉਂਕਿ ਸਾਡੇ ਬਾਂਜੋਗ ਮੁੱਖ ਮੰਤਰੀ ਸਾਹਿਬ ਸਦਾ ਭਗਵਾਨ ਸਿੰਘ ਮਾਨ ਜੀ ਉਹਨਾਂ ਦੇ ਹੁਕਮ ਨੇ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਤੰਗੀ ਨਹੀਂ ਹੋਣੀ ਚਾਹੀਦੀ। ਉਹ ਸਰਕਾਰ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਵਿਕਾਸ ਕਰੀ ਤੁਸੀਂ ਦੇਖਿਆ ਹੀ ਆ ਕੱਲ ਬਸੋ ਸੀਐਮ ਸਾਹਿਬ ਦੀਨਾ ਨਗਰ ਆ ਕੇ ਅਦਗਾਟਨ ਕਰਕੇ ਗਏ ਪੁਲ ਦਾ। ਹਰ ਪਾਸੇ ਬਲ ਰੋਜ਼ ਐਵਰੀ ਡੇ ਚੱਲਦਾ। ਸੋ ਉਹਦੇ ਸਬੰਧ ਦੇ ਵਿੱਚ ਅਸੀਂ ਬਲ ਰਿਪੋਰਟ ਲਈ ਆ। ਅਰ ਅਸੀਂ ਦੀਆਂ ਕੁਝ ਡਿਊਟੀਆਂ ਵੀ ਲਈਆਂ। ਕੁਝ ਥਾਵਾਂ ਤੇ ਬਹੁਤ ਵਧੀਆ ਕੰਮ ਚੱਲ ਰਿਹਾ, ਕੁਝ ਥਾਵਾਂ ਤੇ ਜੇ ਕਮੀਆਂ ਨੇ। ਔਰ ਮੈਨੂੰ ਲੱਗਦਾ ਕਿ ਆ ਮਹੀਨਾ ਜਿਹੜਾ ਇਹ ਪਸਾਦ ਦਾ ਮਹੀਨਾ ਹੁੰਦਾ ਥੋੜਾ ਜਿਹਾ ਕੰਮਕਾਂਚ ਆਉਖ ਹੋਊਗੀ ਪਰਸੀਂ ਕੰਮ ਨਹੀਂ ਬੰਦ ਕਰਾਂਗੇ ਆਪਣਾ ਕੰਮ ਜਿਹੜਾ ਚਾਲੂ ਰਾਊਗਾ ਔਰ ਕੰਮ ਨੂੰ ਵਧਿਆ ਕਰਕੇ ਗਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਨਿਵਾਸੀ ਆ ਉਹਨਾਂ ਨੂੰ ਮਤਲਬ ਜਿਹੜਾ ਜਵਾਬ ਦੇਈਏ ਸਾਡੀ ਉਹਨਾਂ ਨੇ ਸਾਨੂੰ ਚੁਣਿਆ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵਡਾਈਆਂ ਤੇ ਸਰਕਾਰ ਵੱਲੋਂ ਜੋ ਅਸੀਂ ਬੁਨਿਆਦੀ ਸਹੂਲਤਾਂ ਜਿਹੜੀਆਂ ਦੇ ਸਕਦੇ ਆ ਉਹ ਅਸੀਂ ਦੇਣ ਲਈ ਬਿਲਕੁਲ ਤੈਕ ਤਾ ਕਈ ਹੋ ਕਾਂਟੈਸ ਚਾਹ ਰਿਹਾ ਜੀ ਇਹਨੇ ਦੁਕਾਣੀ ਪੋਲਿੰਗ ਚੋਕ ਦੇਣਾ ਦੇ ਖਾਸ ਕਰਕੇ ਕੋਈ ਗੱਲ ਉਹ ਕਹਿ ਤਾ ਦੁਕਾਣੀ ਕਹਿ ਵੀ ਦਿੱਤਾ ਉਹਨੂੰ ਸਮਝਾਇਆ ਵੀ ਇਹ ਬੜੀ ਗਲਤ ਗੱਲ ਹੈ ਸਾਡੇ ਐਮਐਲਏ ਸਾਹਿਬਾਨਾਂ ਦਾ ਸਾਡੇ ਹਲਕਾ ਚਾਰਜਾਂ ਦਾ ਸਾਡੇ ਬਲਾਕ ਪ੍ਰਧਾਨਾਂ ਦਾ ਪਾਰਟੀ ਦੇ ਸਾਡੇ ਆਗੂ ਦਾ ਸਭ ਦਾ ਜਿਹੜਾ ਦਫ਼ਤਰਾਂ ਦੇ ਵਿੱਚ ਮਾਨ ਸਤਕਾਤ ਜਿਹੜਾ ਹੋਣਾ ਚਾਹੀਦਾ ਸਰ ਤੁਸੀਂ ਕਾਉਂਸਲ ਤੋਂ ਟ੍ਰਾਂਸਫਰ ਕਰਵਲੋ ਅੱਜ ਲਾਸਟ ਲਿਖ ਦਿੱਤੀ ਕਾਉਂਸਲ ਤੋਂ ਟ੍ਰਾਂਸਫਰ ਹੋ ਗਿਆ ਅੱਜ ਤੇ ਬਿਲ ਸਪੀਅਰ ਹੋ ਜਾਣਗੇ ਨਹੀਂ ਦੇ ਕੋਲਵਾ ਦਿੰਦੇ ਕੋਈ ਮੈਨੂੰ ਤੁਸੀਂ ਦੱਸਿਆ ਕਦੋਂ ਦਿੰਦੇ ਮੱਕ ਲੋਕ ਜੀ ਸਰ ਜਿਹੜੀ ਜੋ ਕਿ ਜੋ ਪ੍ਰੇਨਚ ਜਿਹੜੇ ਮੁੰਡੇ ਫਸੇ ਹੋਏ ਤੁਸੀਂ ਮੁੱਦਾ ਚੁੱਕਿਆ ਵੀ ਹੈਗਾ ਸੀਗਾ ਲੇਕਿਨ ਅਜੇ ਤੱਕ ਉਹ ਬੱਚੇ ਵਾਪਸ ਨਹੀਂ ਆ पाए ਕੀ ਕਾਰਨ ਹੈਗਾ ਨਹੀਂ ਜੀ ਉਹਦਾ ਇੱਕ ਟੈਕਨੀਕਲ ਕਾਰਨ ਹੈ ਜੋ ਮੈਨੂੰ ਉੱਥੋਂ ਫੀਡਬੈਕ ਆਈ ਆ ਪੱਛੋ ਚੌਧਰੀ ਸਾਡੀ ਗੱਲ ਹੋਈ ਆ ਉਹ ਸ਼ਹਿਰ ਦੇ ਵਿੱਚ ਇੱਕ ਹੋਰ ਵੀ ਬੱਚੇ ਦਾ ਅਸੀਂ ਕੀਤਾ ਕਿਉਂਕਿ ਬਹੁਤ سارے ਬੱਚੇ ਜਿਹੜੇ ਆ ਉਹਨਾਂ ਨੂੰ ਪਤਾ ਨਹੀਂਗਾ ਉਹਨਾਂ ਨੂੰ ਹੁੰਦਾ ਕਿ ਸ਼ਾਇਦ ਅਸੀਂ ਭੱਤੀ ਹੋ ਗਏ ਤੇ ਸਾਨੂੰ ਇੱਥੋਂ ਦੇ ਕੋਈ ਕਾਗਜ਼ ਮਿਲ ਜਾਣਗੇ ਉਹ ਜਿਹੜਾ ਇਹਨਾਂ ਨੇ ਖੁਦ ਐਗਰੀਮੈਂਟ ਕੀਤਾ ਨਾ ਉੱਥੋਂ ਦੀ ਸਰਕਾਰਾਂ ਦਾ ਉਹ ਇੱਕ ਰਾਹ ਦੇ ਵਿੱਚ ਪ੍ਰੋਬਲਮ ਹੈ। ਪਰ ਕਿਉਂਕਿ ਤੁਸੀਂ ਦੇਖਿਆ ਕਿ ਪਿਛਲੇ ਮਹੀਨੇ ਆਪਣੇ ਐਸੇ ਮਹੀਨੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ મોદી ਜੀ ਵੀ ਗਏ ਉਹ ਵੀ ਮਾਮਲਾ ਠਾਕੇ। ਅਸੀਂ ਪੂਰਾ ਲੱਗੇ ਵਿੰਦੋਸਥਾਨ ਦੀ ਸਰਕਾਰ ਵੀ ਲੱਗੀ ਐ ਅਸੀਂ ਵੀ ਲੱਗੇ ਐ ਤੇ ਮੇਰਾ ਖਿਆਲ ਜਲਦੀ ਮਾਮਲਾ ਹੱਲ ਹੋ ਜਾਊਗਾ ਕੋਈ ਜੰਨੀ ਆਪਾਂ ਤਾਂ ਪਾਰਲੇਟ ਤੇ ਬੜਾ ਬਿਆਨਬਾਜ਼ੀ ਕਰਦੇ ਬੈਠੇ ਨੇ। ਕਿਹਦਾ ਜੀ? ਚੰਨੀ ਹੋਰੀ ਅੰਮ੍ਰਿਤਪਾਲ ਹਲਾਕ ਬੜੀ ਬਿਆਨਬਾਜ਼ੀ ਕਰਦਾ। ਚਲੋ ਉਹਨੂੰ ਧੱਕਾ ਦਿਆ ਜੋ ਮਰਜ਼ੀ ਬੋਲਣ ਸਮਝ ਦੇ ਦੀ ਗੱਲ। ਉਹ ਤਾਂ ਕਾਂਗਰਸ ਪਹਿਲਾਂ ਤੈਅ ਕਰੇ ਇੱਕ ਬੰਦਾ ਕੁਝ ਕਹਿ ਰਿਹਾ ਦੂਜਾ ਕੁਝ ਕਹਿ ਰਿਹਾ ਤੀਜਾ ਕੁਝ ਕਹਿ ਰਿਹਾ ਚੌਥਾ ਕੁਝ ਕਹਿ ਰਿਹਾ ਜਿੰਨੇ ਕਾਂਗਰਸ ਦੇ ਮੁੱਖ ਮੰਤਰੀ ਦੇ ਦਾਵੇਦਾਰ ਨੇ ਪੰਜਾਬ ਚ ਉਹਨਾਂ ਸਭ ਦੀਆਂ ਸਟੇਟਮੈਂਟਾਂ ਤੁਸੀਂ ਕੱਢ ਕੇ ਪੜ ਲਓ ਫਿਰ ਇਸ ਕਰਕੇ ਬਹੁਤ ਆਨੁਸਰੀ ਸਲੈਂਡ ਦੀ ਲੋ